ਸੋ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਰਬੰਸ ਦਾ, ਪੂਰੇ ਪਰਿਵਾਰ ਦਾ ਜੋ ਯੋਗਦਾਨ ਸਿੱਖ ਕੌਮ ਲਈ, ਸਿੱਖ ਪੰਥ ਲਈ ਹੈ, ਉਹਨਾਂ ਨੂੰ ਵੱਖੋ ਵੱਖ ਸ਼ਾਇਰਾਂ ਨੇ, ਸਾਹਿਤਕਾਰਾਂ ਨੇ, ਕਲਮਕਾਰਾਂ ਨੇ ਕਿੱਦਾਂ ਆਪਣੇ ਸ਼ਬਦਾਂ 'ਚ ਪਰੋਇਆ, ਇਹਦਾ ਇੱਕ ਨਮੂਨਾ ਅਸੀਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਦੇ ਬਾਹਰ ਮੌਜੂਦ ਹੈ ਤੇ ਕਿੱਦਾਂ ਬਿਆਨ ਕਰਦੇ ਨੇ ਕਿ ਜਦੋਂ ਸਰਬੰਸ ਵਾਰਨ ਦੇ ਪਲ ਸ਼ੁਰੂ ਹੋ ਗਏ ਸੀ ਦਸਮ ਪਾਤਸ਼ਾਹ ਦੇ, ਤਾਂ ਉਹਨਾਂ ਦੇ ਸ਼ਬਦਾਂ 'ਚ ਬਿਆਨ ਕੀਤਾ, "करतार से कहते थे गोया रूबरू होकर, कल जाऊंगा चमकौर से मैं सुरखरू होकर।" ਕਰਤਾਰ ਤੋਂ ਭਾਵ ਪਰਮਾਤਮਾ, ਤੇ ਖੁਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਪੁਰਖ ਨੂੰ ਮਿਲਣ ਤੋਂ ਬਾਅਦ ਮਿਲ ਕੇ ਕਹਿੰਦੇ ਨੇ ਕਿ ਮੈਂ ਆਪਣੇ ਜ਼ਿੰਮੇਵਾਰੀਆਂ ਪੂਰੀਆਂ ਕਰ ਦਿੱਤੀਆਂ ਨੇ ਤੇ ਹੁਣ ਮੈਂ ਸੁਰਖਰੂ ਹੋ ਕੇ ਜਾ ਰਿਹਾ। ਭਾਵ ਸੁਰਖਰੂ ਹੁੰਦਾ ਕਿ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਗਿਆ। ਹੋਰ ਕਿੱਦਾਂ ਦੇ ਇੱਥੇ ਸ਼ਬਦ ਨੇ, ਤੁਹਾਨੂੰ ਕੱਲੇ ਕੱਲੇ ਜਿਹੜੇ ਸ਼ਬਦ ਨੇ ਜੋ ਇੱਥੇ ਲਿਖਿਆ ਗਿਆ ਜੋ ਉਹਨਾਂ ਦੇ ਪਰਿਵਾਰ ਦੇ ਬਲੀਦਾਨ ਨੂੰ ਲੈ ਕੇ, "नेकी वो दौलत है कभी छूट नहीं सकती, सिरहिंद तो लुट सकता है यह लुट नहीं सकती।" ਭਾਵ ਕਿ ਨੇਕੀ ਜਿਹੜੀ ਤੁਸੀਂ ਕਮਾਉਂਦੇ ਹੋ, ਉਹਨੂੰ ਕਦੇ ਕੋਈ ਲੁੱਟ ਨਹੀਂ ਸਕਦਾ, ਅਜਿਹੀ ਦੌਲਤ ਹੈ। ਉਹਦੇ ਨਾਲ ਹੀ ਫਿਰ, "दिलाई पंथ को सरबाजियों से सरदारी, बराए कौम ये रुतबे लहू बहा के लिए।" ਭਾਵ ਇਹ ਜਿਹੜੇ ਸਾਡੇ ਸਿਜਦੇ ਹੋ ਰਹੇ ਨੇ, ਐਦਾਂ ਨਹੀਂ ਹੋਇਆ, ਲਹੂ ਬਹਾਣਾ ਪਿਆ। ਨਾਲ ਹੀ ਅੱਲਾ ਯਾਰ ਖਾਂ ਜੋਗੀ ਦਾ ਲਿਖਿਆ, "बस एक हिंद में तीर्थ है यात्रा के लिए, कटाए बाप ने बच्चे जहां खुदा के लिए।" ਕੀ ਕਲਯੁਗ 'ਚ ਪੈਦਾ ਹੋਇਆ ਕੋਈ ਪਿਓ ਆਪਣੇ ਬੱਚਿਆਂ ਨੂੰ ਰੱਬ ਦੇ ਲਈ ਕਟਵਾ ਸਕਦਾ? ਉਹਦੀ ਉਦਾਹਰਣ ਹੈ ਗੁਰਦੁਆਰਾ ਕਤਲਗੜ੍ਹ ਸਾਹਿਬ। "रोके से भी कभी शेर का बच्चा भी रुका है, झूठ तो रुके क्या कोई सच्चा भी रुका है।" ਭਾਵ ਜੋ ਜੋ ਮੁਸ਼ਕਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਈਆਂ ਸੱਚ ਦੇ ਰਸਤੇ ਤੇ, ਪਰ ਉਹ ਰੁਕੇ ਨਹੀਂ ਸੀ। "सतगुर गुरु गोबिंद के हमसर नहीं हम हैं, उनके तो कफ पाके बराबर नहीं हम हैं।" ਕਿ ਅਸੀਂ ਸਤਿਗੁਰ ਦੇ ਬਰਾਬਰ ਵੀ ਨਹੀਂ ਹੈਗੇ। ਨਾਲ ਹੀ ਹੋਰ, "शाबाश पिसर खूब दलेरी से लड़े हो, हाँ क्यों ना हो गोबिंद के फर्जंद बड़े हो।" ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ ਗੱਲ ਹੋ ਰਹੀ ਹੈ ਕਿ ਉਹ 17 ਸਾਲ ਦੇ ਤੇ ਉਸ ਤੋਂ ਛੋਟੇ 14 ਸਾਲ ਦੇ, ਉਸ ਤੋਂ ਛੋਟੇ 9 ਸਾਲ ਦੇ, ਉਸ ਤੋਂ ਛੋਟੇ 7 ਸਾਲ ਦੇ। ਸੋ ਇਹ ਗੱਲ ਹੋ ਰਹੀ ਹੈ ਬਾਬਾ ਅਜੀਤ ਸਿੰਘ 17 ਸਾਲ ਦੇ, ਸਾਹਿਬਜ਼ਾਦਾ ਅਜੀਤ ਸਿੰਘ, ਤੇ ਉਸ ਤੋਂ ਬਾਅਦ ਸਾਹਿਬਜ਼ਾਦਾ ਜੁਝਾਰ ਸਿੰਘ 14 ਸਾਲ ਦੇ ਸੀ। शाबाश पिसर खूब दलेरी से लड़े हो, हाँ क्यों ना हो गोबिंद के फर्जंद बड़े हो। ਵਿੱਚ ਤੁਹਾਨੂੰ ਪੰਜਾਬੀ, ਗੁਰਮੁਖੀ, ਫਾਰਸੀ, ਹਿੰਦੀ ਸਭ ਸ਼ਬਦ ਮਿਲਣਗੇ। थे चार हो अब दो ही, ਚਾਰ ਸਾਹਿਬਜ਼ਾਦਿਆਂ ਬਾਰੇ ਗੱਲ ਹੈ। थे चार हो अब दो ही, शहर ये भी ना होंगे, ਭਾਵ ਛੋਟਿਆਂ ਨੇ ਵੀ ਨਹੀਂ ਰਹਿਣਾ। हम सब्र करेंगे जो अगर ये भी ना होंगे, ਭਾਵੇਂ ਇਹ ਵੀ ਨਾ ਰਹੇ ਤਾਂ ਅਸੀਂ ਸਬਰ ਕਰਾਂਗੇ। ਉਸ ਤੋਂ ਅੱਗੇ ਹੈ, शौक शहादत का हमें सबसे ज़्यादा, सो सर भी हो कुर्बान तो नहीं रब से ज़्यादा। ਭਾਵ ਸਾਡੇ ਸਰ ਵੀ ਜੇ ਕੁਰਬਾਨ ਹੋਣ ਜਾਣ ਤਾਂ ਪਰਮਾਤਮਾ ਤੋਂ ਉੱਪਰ ਕੁਝ ਨਹੀਂ ਹੋਏਗਾ, ਘੱਟ ਹੀ ਹੋਏਗਾ। जब जुल्म से जालिम ने जहां पीस दिया था, हमने ही धर्म के लिए फिर ਸੀਸ दिया था। ਵੀ ਜਦੋਂ ਜ਼ਾਲਮਾਂ ਨੇ ਜ਼ੁਲਮ ਨਾਲ ਜਹਾਨ ਨੂੰ ਪੀਸ ਦਿੱਤਾ ਸੀ ਤਾਂ ਅਸੀਂ ਹੀ ਆਪਣੇ ਧਰਮ ਦੀ ਰਾਖੀ ਲਈ ਸੀਸ ਦਿੱਤਾ ਸੀ। जिस रण में लड़ा बे सरो सामान लड़ा तू, 100 ਸਿੰਘ लिए लाखों पे जा जा के पड़ा तू। ਭਾਵ 1.25 ਲੱਖ ਦੀ ਉਦਾਹਰਨ ਆ ਜਾਂਦੀ ਹੈ ਕਿ 100 ਸਿੰਘ ਲੈ ਕੇ ਲੱਖਾਂ ਤੇ ਕਿੱਦਾਂ ਜਾ ਜਾ ਕੇ ਪਏ ਸੀਗੇ ਇਹ ਸਾਰਾ ਸਾਜੋ ਸਮਾਨ ਲੈ ਕੇ, ਸਰੋ ਸਾਮਾਨ। ਵਾਹਿਗੁਰੂ ਵਾਹਿਗੁਰੂ ਹੈ मुंह से निकलता, है तू ही तू, है तू ही तू है मुंह से निਕਲਤਾ। ਪਰਿਵਾਰ ਨਿਛਾਵਰ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜਾ ਕਹਿੰਦੇ ਨੇ ਕਿ ਵਾਹਿਗੁਰੂ ਵਾਹਿਗੁਰੂ ਪਰਿਵਾਰ ਤੋਂ ਵਾਰਨ ਤੋਂ ਬਾਅਦ ਨਿਕਲ ਰਿਹਾ। घमसान में जब आन के तेगों को फिराया, फिर कर दिया एक आन में लश्कर का सफाया। ਭਾਵ ਜਿਹੜਾ ਵਿਰੋਧੀਆਂ ਦੀ ਜਿਹੜੀ ਜਥੇ ਸੀਗੇ, ਲਸ਼ਕਰ ਕਾ ਸਫਾਇਆ, ਉਹਨਾਂ ਦੇ ਜਥੇ ਦਾ ਸਫਾਇਆ ਕਿੱਦਾਂ ਕੀਤਾ ਸੀ। कल कहते हैं चमकौर में फिर खेत पड़ेगा, गोबिंद शहर होते ही लाखों से लड़ेगा। ਭਾਵ ਇਸ ਇਲਾਕੇ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇੰਨੀ ਕਿਰਪਾ ਹੈ ਬਈ ਉਹਨਾਂ ਨੇ ਜਿਹੜੇ 1.25 ਲੱਖ ਸੇ ਇੱਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ ਵਾਲੇ ਸਿੰਘ ਜਿਹੜੇ ਤਿਆਰ ਕੀਤੇ ਸੀ, ਤੇ ਤੂੰ ਹੀ ਲੱਖਾਂ ਨਾਲ ਲੜੇਗਾ ਗੋਬਿੰਦ ਸਹਿਰ, ਇਹ ਗੱਲ ਕਰਦੇ ਨੇ। ਗੁਰੂ ਗੋਬਿੰਦ ਕੇ ਲਖਤੇ ਜਿਗਰ ਅਜੀਤ ਜੁਝਾਰ, ਦੋ ਵੱਡੇ ਸਾਹਿਬਜ਼ਾਦਿਆਂ ਦੀ ਗੱਲ ਹੋ ਰਹੀ ਹੈ। फलक पे एक यहाँ दो चांद हैं ज़िया के लिए। ਵੀ ਆਸਮਾਨ ਤੇ ਇੱਕ ਚੰਦ ਹੈ ਤੇ ਇੱਥੇ ਦੋ ਚੰਦ ਨੇ ਜਿਨ੍ਹਾਂ ਨੂੰ ਸਿਜਦਾ ਕਰਨਾ ਚਾਹੀਦਾ ਹੈ। चमक है मेहर की चमकौर तेरे ज़र्रों में, यहीं से बन के सितारे गए आसमां के लिए, समा के लिए। ਜਿਵੇਂ ਦੱਸਿਆ ਵੀ ਵੱਖੋ ਵੱਖ ਕਵੀਆਂ ਦੀਆਂ ਇਹ ਲਿਖਤਾਂ ਨੇ।
एक एक लाख लाख से मैदान में लड़ा, जिस जापी ਸਿੰਘ ਅੜ ਗਏ ਝੰਡਾ ਵਹਾਂ ਗੜਾ। ਭਾਵ ਜਿਸ ਥਾਂ ਤੇ ਸਿੰਘ ਅੜ ਗਏ, ਆਪਣਾ ਝੰਡਾ ਉੱਥੇ ਹੀ ਗੱਡ ਗਏ। लड़ना नहीं आता मुझे, मरना तो है आता, खुद बढ़ के गला तेग पे धरना तो है आता। ਜਦੋਂ ਪਤਾ ਚੱਲਦਾ ਹੈ ਬਾਬਾ ਜੁਝਾਰ ਸਿੰਘ ਜੀ ਨੂੰ ਕਿ ਬਾਬਾ ਅਜੀਤ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ ਨੇ, ਤੇ ਬਾਬਾ ਜੁਝਾਰ ਸਿੰਘ ਜੀ ਆਪਣੇ ਪਿਤਾ ਜੀ ਨੂੰ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਕਿ ਮੈਨੂੰ ਜੰਗ 'ਚ ਭੇਜੋ। ਉਹ ਕਹਿੰਦੇ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੇ ਸੁਪੁੱਤਰ, ਦੂਜੇ ਨੰਬਰ ਦੇ ਸੁਪੁੱਤਰ ਬਾਬਾ ਜੁਝਾਰ ਸਿੰਘ ਜੀ ਨੂੰ ਕਿ ਤੁਹਾਨੂੰ ਲੜਨਾ ਨਹੀਂ ਆਉਂਦਾ। ਕਿ ਬਾਬਾ ਜੁਝਾਰ ਸਿੰਘ ਕੀ ਕਹਿੰਦੇ ਨੇ? ਲੜਨਾ ਨਹੀਂ ਆਤਾ ਮੁਝੇ, ਮਰਨਾ तो है आता। ਲੜ ਨਹੀਂ ਸਕਾਂਗਾ, ਮਰ ਤਾਂ ਜਾਵਾਂਗਾ। खुद बढ़ ਕੇ, ਅੱਗੇ ਵੱਧ ਕੇ, गला तेग पे धरना तो है आता। ਤੇਗ ਤੇ ਮੈਂ ਆਪਣਾ ਗਲਾ ਧਰ ਸਕਦਾ ਹਾਂ, ਇੰਨਾ ਕੁ ਮੈਂ ਸਿੱਖ ਚੁੱਕਾ। ਸੋ लाखों को कत्ल करके प्यारे गुजर गए, एक एक करके ਖਾਲਸੇ ਸਾਰੇ ਗੁਜ਼ਰ ਗਏ। 40 ਮੁਕਤਿਆਂ ਦੀ ਗੱਲ ਹੋ ਰਹੀ ਹੈ, ਚਾਰ ਸਾਹਿਬਜ਼ਾਦਿਆਂ ਦੀ, ਤਿੰਨ ਪਿਆਰਿਆਂ ਦੀ, ਦਸਮ ਪਾਤਸ਼ਾਹ ਦੀ, ਸਾਰੇ ਪਰਿਵਾਰ ਦੀ ਜਿਹੜੀ ਇੱਥੇ ਗੱਲ ਹੋ ਰਹੀ ਹੈ। ਐ ਸਤਿਗੁਰ ਗੋਬਿੰਦ ਤੂੰ ਵੋਹ ਅਬਰ ਕਰਮ ਹੈ, ਐ ਸਤਿਗੁਰ ਗੋਬਿੰਦ ਤੂੰ ਵੋਹ ਅਬਰ ਹਮਮ ਹੈ। ਭਾਵ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੂੰ ਬਹੁਤ ਵਿਲੱਖਣ ਕਾਰੇ ਕਰਕੇ ਬਹੁਤ ਵੱਡੀ ਚੀਜ਼ ਹੈ, ਬਣ ਗਿਆ ਹੈ। करतार की सौगंध है, नानक की कसम है, जितनी भी हो गोबिंद की तारीफ वो कम है। ਭਾਵ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਈ ਗੁਰੂ ਨਾਨਕ ਦੇਵ ਜੀ ਦੀ ਸਹੁੰ ਵੀ ਖਾ ਲਈਏ ਤਾਂ ਵੀ ਘੱਟ ਹੈ। इंसाफ करे जी में ज़माना तो यकीं है, कह दे गुरु गोबिंद का सानी ही नहीं है। ਸੋ ਇਹਨਾਂ ਸਤਰਾਂ ਰਾਹੀਂ ਪਤਾ ਲੱਗਦਾ ਹੈ ਸਿੱਖਾਂ ਦੀ ਕੌਮ ਨੂੰ ਕਾਇਮ ਕਰਨ ਲਈ ਜੋ ਸ਼ਹਾਦਤਾਂ ਹੋਈਆਂ ਸੀ। जिसका किया हजूर ने जाकर कयाम था, चमकौर की गढ़ी में यह एक ऊंचा ਬਾਮ ਥਾ। ਭਾਵ ਚਮਕੌਰ ਦੀ ਗੜ੍ਹੀ 'ਚ ਇੱਕ ਉੱਚਾ ਥੰਮ, ਪਿੱਲਰ ਬਣ ਗਿਆ ਸੀਗਾ। ਉਸ ਤੋਂ ਬਾਅਦ सिंहों के लिए मौत पे रहमत का सबब है, रब हो गया जिन भगतों का उनके लिए सब है। ਭਾਵ ਪਰਮਾਤਮਾ ਜਿਨ੍ਹਾਂ ਦਾ ਹੋ ਗਿਆ, ਉਹਨਾਂ ਲਈ ਸਭ ਕੁਝ ਹੈਗਾ। जिस दम हुए चमकौर में सिंहों के उतारे, झुलाए हुए शेर थे सब गैज़ के मारे। ਭਾਵ ਭਾਵੇਂ ਗਿਣਤੀ ਘੱਟ ਸੀ, ਮੁਗਲਾਂ ਦੀ ਗਿਣਤੀ ਭਾਵੇਂ ਵੱਧ ਸੀ, ਪਰ ਇਹ ਸਤਰਾਂ ਜਿਹੜੀਆਂ ਅਸੀਂ ਤੁਹਾਨੂੰ ਸੁਣਾਈਆਂ ਨੇ, ਇੱਥੋਂ ਕਿਵੇਂ ਤਿਆਗ, ਬਲੀਦਾਨ, ਸ਼ਹਾਦਤ ਦੀਆਂ ਉਦਾਹਰਣਾਂ ਗੁਰੂ ਸਾਹਿਬ ਨੇ, ਚਾਰ ਸਾਹਿਬਜ਼ਾਦਿਆਂ ਨੇ, ਤਿੰਨ ਪਿਆਰਿਆਂ ਨੇ, 40 ਸਿੰਘਾਂ ਨੇ ਪੇਸ਼ ਕੀਤੀਆਂ ਤੇ ਉਹਨਾਂ ਕਰਕੇ ਹੀ ਅੱਜ ਤੱਕ ਸਿੱਖ ਪੰਥ, ਸਿੱਖ ਕੌਮ ਰਹਿੰਦੀ ਦੁਨੀਆ ਤੱਕ ਰਹੇਗੀ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਸਿੰਘ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।